ਉਹਦੀ ਆਵਾਜ਼, ਇਹਦੀ ਆਵਾਜ਼ ਬਹੁਤ ਬਾਈ ਕੰਨ ਬੋਲਾ ਕਰਤਾ ਹੈ ਨੇ। ਇਹ ਲਗਾਤਾਰ ਜਿਹੜੇ ਪੱਚੀ ਨਿਕਲੇ ਨੇ, ਇਹ ਲਗਾਤਾਰ ਪੱਚੀ ਨਿਕਲੇ ਉੱਪਰ ਆ ਗਏ। ਆਹ ਦੇਖੋ। ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ, ਸਵਾਗਤ ਹੈ ਤੁਹਾਡਾ ਦੋਸਤੋ ਇਸ ਵੀਡੀਓ ਵਿੱਚ। ਅੱਜ ਹੈ ਇੱਕੀ ਅਕਤੂਬਰ, ਦਿਨ ਮੰਗਲਵਾਰ, ਬੰਦੀ ਛੋੜ ਦਿਵਸ ਦਿਹਾੜਾ। ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਵਧਾਈਆਂ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ। ਤੇ ਮੈਂ ਹੁਣ ਦੀਵੇ ਦੂਵੇ ਸੀ ਜਗਾ ਕੇ ਤੇ ਮੈਂ ਹੁਣ ਚੜ੍ਹਿਆ ਕੋਠੇ 'ਤੇ ਤੇ ਚਲਾਉਂਦੇ ਹਾਂ ਪਟਾਕੇ ਤੇ ਤੁਹਾਨੂੰ ਦਿਖਾਉਣਾ। ਮੈਂ ਕਾਫੀ ਪਟਾਕੇ ਲੈ ਕੇ ਆਇਆ, ਅੱਠ ਅੱਠ ਦਸ ਹਜ਼ਾਰ ਦੇ ਪਟਾਕੇ ਮੈਂ ਜੋ ਕਿ ਲੈ ਕੇ ਆਇਆ, ਤੁਹਾਨੂੰ ਦਿਖਾਉਣਾ। ਤੇ ਚੱਲਦੇ ਹਾਂ ਉੱਪਰ ਕੋਠੇ ਦੇ ਉੱਪਰ ਤੇ ਚਲਾਉਂਦੇ ਹਾਂ ਪਟਾਕੇ। ਤੇ ਆਹ ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੈ ਬੰਦੀ ਛੋੜ ਦਿਵਸ ਹੈ, ਦੀਵਾਲੀ ਹੈ, ਤੇ ਆਹ ਦੇਖੋ ਪਟਾਕੇ ਜਿਹੜੇ ਜਿਹੜੇ ਮੈਂ ਲੈ ਕੇ ਆਇਆ। ਇਹ ਹੈਗੇ ਛੋਟੇ ਹੈਲੀਕਾਪਟਰ ਜਿਹਨੂੰ ਅੱਗ ਲਾਓ ਤਾਂ ਉੱਡਦੇ ਨੇ। ਇਹ ਹੈਗੇ ਬੰਬ ਉੱਨ ਵਾਲੇ। ਇਹ ਹੈਗੀਆਂ ਚਰਖੜੀਆਂ। ਅੱਗੇ ਆ ਗਈ ਪੈਨਸਲਾਂ, ਪੈਨਸਲਾਂ ਸੀ ਆਹ। ਫਿਰ ਅੱਗੇ ਬੰਬ ਆ ਗਏ, ਸ਼ੋਟ ਹੈਗੇ, ਕਿਸ ਇੱਕ ਸ਼ੋਟ ਹੈਗਾ ਸੱਠ ਵਾਲਾ ਅਤੇ ਇੱਕ ਹੈਗਾ ਪੱਚੀ ਵਾਲਾ। ਇਹ ਵੀ ਸਿੰਗਲ ਸ਼ੋਟ ਦੇ ਆ ਸਾਰੇ ਜਿਹੜੇ ਪਏ ਨੇ। ਇੱਧਰ ਫਿਰ ਆ ਗਏ ਜਿਹੜੇ ਤੁਹਾਨੂੰ ਯਾਦ ਹੋਣਾ, ਜਿਹੜੇ ਪਹਿਲਾਂ ਮੁਰਗਿਆਂ ਵਾਲੇ ਪਟਾਕੇ ਮਿਲਦੇ ਸੀ। ਪਹਿਲਾਂ ਦਸ ਰੁਪਏ ਦਾ ਸੀ, ਹੁਣ ਪੰਦਰਾਂ ਰੁਪਏ ਦਾ ਪੈਕਟ। ਆਹ ਆ ਗਈਆਂ ਅੱਗੇ ਹਵਾਈਆਂ। ਇਹ ਆ ਗਈ ਵਿਸਲ ਵਾਲੀ ਹਵਾਈ, ਇਹ ਹੈਗੀ ਅੰਮ੍ਰਿਤਸਰੀ ਹਵਾਈ, ਇਹ ਵੀ ਵਿਸਲ ਵਾਲੀ ਹਵਾਈ। ਇਹ ਅੱਗੇ ਫਿਰ ਹਵਾਈ, ਹਵਾਈਆਂ ਹੀ ਆ, ਅਨਾਰ। ਇਹ ਅੱਗੇ ਫਿਰ ਆ ਗਏ ਅਨਾਰ। ਇਹ ਛੋਟੇ ਬੰਬ, ਹਵਾਈਆਂ। ਤੇ ਇੱਕ ਚੀਜ਼ ਹੋਰ ਮੈਂ ਆਹ ਵੀ ਲੈ ਕੇ ਆਇਆ ਸੀ, ਜਿਹੜੇ ਮਿੱਟੀ ਵਾਲੇ ਅਨਾਰ, ਦੇਖੋ ਇਹ ਵੀ ਚਲਾਉਂਦੇ ਆ। ਦੋਸਤੋ, ਆਹ ਮੈਂ ਕੁਛ ਹਵਾਈਆਂ ਲਈਆਂ, ਦੇ ਵਿੱਚ ਪਟਾਕੇ ਪਾਏ ਡੱਬੇ ਦੇ, ਤੇ ਆਪਾਂ ਕਰਨੇ ਆ ਸ਼ੁਰੂ ਹੁਣ ਜਿਹੜੇ ਨੇ ਚਲਾਉਣੇ ਪਟਾਕੇ। ਦੋਸਤੋ, ਹੁਣ ਮੈਂ ਆ ਗਿਆ ਕੋਠੇ ਦੇ ਉੱਪਰ ਤੀਜੀ ਮੰਜ਼ਿਲ 'ਤੇ। ਤੇ ਆਹ ਦੇਖੋ, ਪਹਿਲਾਂ ਇੱਥੇ ਪਟਾਕੇ ਵੱਜਦੇ ਪਏ ਨੇ। ਟਾਈਮ ਤਕਰੀਬਨ ਟਾਈਮ ਹੈਗਾ ਹੁਣ ਇਸ ਟਾਈਮ ਬਾਈ ਜੀ, ਦੇਖਣਾ ਮੈਂ ਟਾਈਮ ਹੈਗਾ ਜਾਂ ਅੱਠ ਵੀ ਨਹੀਂ ਵੱਜੇ। ਤਾਂ ਦੇਖੋ ਸਾਰੇ ਪਾਸੇ ਜਿਹੜੇ ਗੂੰਜਾਂ ਪਟਾਕਿਆਂ ਦੀਆਂ ਤੇ ਜਿਹੜੇ ਮਨਾਉਂਦੇ ਪਏ ਨੇ ਬੰਦੀ ਛੋੜ ਦਿਵਸ ਤੇ ਦੀਵਾਲੀ।
ਤੇ ਦੋਸਤੋ, ਮੈਂ ਹੁਣ ਚਲਾਉਣ ਲੱਗਾ ਹਵਾਈ, ਜਿਹੜੀ ਅੰਮ੍ਰਿਤਸਰੀ ਹਵਾਈ। ਦੇਖਦੇ ਕਿੰਨੀ ਕੁ ਉੱਪਰ ਜਾਂਦੀ, ਜ਼ਿਆਦਾ ਉੱਪਰ ਨਹੀਂ ਗਈ। ਮੈਂ ਹੁਣ ਲੈ ਕੇ ਆਉਣਾ ਵਾਂ, ਦੇਖਣਾ ਵਾਂ, ਇੱਕ ਚਲਾਉਂਦੇ ਹਾਂ ਅਨਾਰ ਪਹਿਲਾਂ, ਉਸ ਤੋਂ ਬਾਅਦ ਆਪਾਂ ਚਲਾਵਾਂਗੇ ਇੱਕ ਸਿੰਗਲ ਸ਼ੋਟ। ਹੁਣ ਆਪਾਂ ਚਲਾਉਂਦੇ ਹਾਂ ਅਨਾਰ। ਇਹਨੂੰ ਆਪਾਂ ਰੱਖ ਕੇ ਚਲਾਉਂਦੇ ਹਾਂ ਇੱਥੇ ਤੇ ਇਹ ਹੈਗਾ ਸਿੰਗਲ ਸ਼ੋਟ। ਦੇਖੋ ਉੱਪਰ ਜਾਂਦਾ ਕਿ ਇੱਥੇ ਵੜਦਾ, ਇਹ ਜਾ ਕੇ ਵੱਜਦਾ ਉੱਪਰ, ਇਹਦੇ ਤਿੰਨ ਨਿਕਲੇ ਉੱਪਰ ਜਾ ਕੇ। ਜੀ ਹੁਣ ਆਪਾਂ ਚਲਾਉਂਦੇ ਹਾਂ ਅਨਾਰ। ਹਵਾ, ਮੈਂ ਤੀਜੀ ਮੰਜ਼ਿਲ ਤੇ ਆ, ਹਵਾ ਜਿਹਦੀ ਬਹੁਤ ਚੱਲਦੀ ਪਈ ਹੈ। ਇਹ ਹਵਾ ਕਰਕੇ ਥੋੜ੍ਹਾ ਬੁੱਝ ਗਿਆ, ਫਿਰ ਚਲਾਉਂਦਾ ਇਹਨਾਂ ਨੂੰ ਦੁਬਾਰਾ। ਹੁਣ ਚੱਲਿਆ ਇਹ। ਪੰਜਾਬ 'ਚ ਦੀਵਾਲੀ ਮਨਾਉਣ ਦਾ ਦੋਸਤੋ ਇੱਕ ਆਪਣਾ ਹੀ ਮਜ਼ਾ। ਮੈਂ ਦੇਖਣਾ ਕਿਹੜੇ ਪਟਾਕੇ ਹੋਰ ਲਿਆਂਦੇ ਸੀ। ਮੈਂ ਡੱਬੇ 'ਚ ਪਾ ਕੇ ਲਿਆਇਆ ਸੀ ਪਟਾਕੇ, ਥੋੜ੍ਹੇ ਥੋੜ੍ਹੇ ਪਟਾਕੇ ਪਾ ਕੇ ਲਿਆਇਆ ਸੀ ਮੈਂ, ਜਿਵੇਂ ਕਿ ਯਕਦਮ ਕੀ ਚਾੜਨੇ। ਹੁਣ ਫਿਰ ਆਪਾਂ ਚਲਾਉਂਦੇ ਹਾਂ ਹਵਾਈ। ਇਹ ਛੋਟੀ ਹਵਾਈ ਹੈ, ਇਹ ਇਹ ਘਰ ਦੇ ਪਿਛਲੇ ਪਾਸੇ ਗਈ। ਇਸ ਤੋਂ ਬਾਅਦ ਆਪਾਂ ਚਲਾਉਂਦੇ ਹਾਂ ਕੋਈ ਇੱਕ। ਤੇ ਦੋਸਤੋ, ਮੈਂ ਤੁਹਾਨੂੰ ਇੱਕ ਚਲਾਉਣਾ, ਇੱਥੇ ਚਲਾਉਂਦੇ ਹਾਂ ਇੱਕ ਚੱਕਰੀ ਵੀ ਜੇ ਘੁੰਮਦੀ ਇੱਥੇ। ਹਵਾ ਬਾਈ ਬਹੁਤ ਜ਼ਿਆਦਾ, ਪਹਿਲਾਂ ਦੱਸਿਆ ਹਵਾ ਬਹੁਤ ਚੱਲਦੀ ਪੂਰਾ।
ਹਵਾ ਬਾਈ ਬਹੁਤ ਜ਼ਿਆਦਾ, ਹਵਾ ਕਰਕੇ ਇਹ ਲਾਈਟਰ ਜਵਾਬ ਦੇ ਗਿਆ। ਇਹ ਚੱਲੀ ਸਾਡੀ ਚੱਕਰੀ। ਇਹ ਹੌਲੀ ਹੌਲੀ ਸਪੀਡ ਤੇ ਉੱਡਦੀ ਵੀ। ਕਾਫੀ ਟਾਈਮ ਚੱਲ ਪਈ ਬਾਈ। ਉਹਨੇ ਕਿਹਾ ਹੀ ਵੇਚਣ ਲੱਗੇ, ਕਹਿੰਦੇ ਜ਼ਿਆਦਾ ਟਾਈਮ ਚੱਲੇਗੀ। ਦੇਖੋ ਕਿੰਨੀ ਘੁੰਮੀ ਜਾਂਦੀ ਅਜੇ ਵੀ। ਹੁਣ ਥੋੜਾ ਪਿੱਛੇ ਹੋ ਜਾਣਾ, ਸ਼ਾਇਦ ਬੰਬ ਵੀ ਵੱਜੇ ਇਹਦਾ। ਪਰ ਕਾਫੀ ਟਾਈਮ ਚੱਲ ਪਈ ਇਹਦੇ। ਉਹ ਬਾਈ, ਤੇ ਹੁਣ ਆਪਾਂ ਦੇਖਣਾ ਕੀ ਚਲਾਵਾਂ ਇੱਥੋਂ। ਛੱਡ ਰਹੇ ਹਾਂ ਇੱਕ ਛੋਟਾ ਜਿਹਾ ਬੰਬ। ਇਹਦੀ ਆਵਾਜ਼ ਇਹਦੀ ਆਵਾਜ਼ ਬਹੁਤ ਬਾਈ, ਕੰਨ ਬੋਲਾ ਕਰਤਾ ਹੈ ਨੇ। ਤੇ ਦੋਸਤੋ, ਕੁਛ ਇਹੋ ਜਿਹਾ ਮਾਹੌਲ ਹੈ ਉੱਪਰੋਂ। ਮੈਂ ਥੋੜੇ ਪਟਾਕੇ ਚਲਾਏ ਅਜੇ ਤੇ ਪਟਾਕੇ ਕਾਫੀ ਚੱਲਦੇ ਪਏ। ਟਾਈਮ ਹੁਣ ਅੱਠ, ਸਵਾ ਅੱਠ ਦਾ ਹੋ ਗਿਆ ਰਾਤ ਦਾ। ਤੁਸੀਂ ਦੇਖ ਸਕਦੇ ਮੇਰੇ ਪਿੱਛੇ ਜਿਹੜੇ ਪਟਾਕੇ ਹਵਾਈਆਂ। ਸਵੇਰੇ ਸਵੇਰੇ ਇੰਨੇ ਸਾਡੇ ਪਿੰਡ ਸਵੇਰੇ ਇੰਨੇ ਨਹੀਂ ਚੱਲੇ, ਪਰ ਹੁਣ ਜਿਹੜੇ ਰਾਤ ਨੇ ਕਾਫੀ ਪਟਾਕੇ ਚੱਲਦੇ ਪਏ ਨੇ, ਸ਼ੁਰੂ ਹੋ ਗਏ ਨੇ ਪਟਾਕੇ ਵੱਜਣੇ। ਤੇ ਦੋਸਤੋ, ਮੈਂ ਹੁਣ ਚਲਾਉਣ ਲੱਗਾ ਫਿਰ ਸਿੰਗਲ ਸ਼ੋਟ। ਦੇਖਿਓ ਕਿ ਕਿੱਦਾਂ ਜਾਂਦਾ ਉੱਪਰ। ਇਹਨੇ ਪਹਿਲਾਂ ਉੱਪਰ ਜਾਣਾ। ਆਹ ਦੇਖੋ, ਸਿੰਗਲ ਸ਼ੋਟ ਨਿਕਲਦੇ ਤਿੰਨ ਚਾਰ ਜਿਹੜੇ। ਤੇ ਦੋਸਤੋ, ਹੁਣ ਮੈਂ ਚਲਾਉਣ ਲੱਗਾ, ਦੇਖਣੇ ਆ ਕਿੰਨਾ ਟਾਈਮ ਲੱਗਦਾ। ਪੱਚੀ ਸ਼ੋਟ, ਪੱਚੀ ਸ਼ੋਟ ਚਲਾਉਣ ਲੱਗੇ ਆ। ਸੱਠ ਰੱਖ ਲਿਆ ਮੈਂ, ਤੇ ਦੇਖਦੇ ਆ। ਇਹ ਅਲੱਗ ਹੀ ਇੱਕ ਪੱਚੀ ਸ਼ੋਟਾਂ ਨੂੰ, ਤੇ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਇਹਨੂੰ ਉੱਪਰ ਜਾਂਦੇ, ਕਿੰਨਾ ਟਾਈਮ ਕੱਢਦੇ ਨੇ। ਦੇਖੋ, ਹਜੇ ਤੱਕ ਅੱਗ ਲੱਗੀ ਏ। ਪਹਿਲਾ ਗਿਆ ਉੱਪਰ, ਦੂਜਾ ਗਿਆ ਉੱਪਰ, ਤੀਜਾ। ਇਹ ਚੱਲਦੇ ਪਏ। ਇਹ ਲਗਾਤਾਰ ਜਿਹੜੇ ਪੱਚੀ ਨਿਕਲਦੇ ਨੇ, ਇਹ ਲਗਾਤਾਰ ਪੱਚੀ ਨਿਕਲਣੇ ਉੱਪਰ ਆ ਗਏ। ਆਹ ਦੇਖੋ, ਆਹ ਪੱਚੀ ਸ਼ੋਟ ਇਹ ਨਿਕਲੇ ਉੱਪਰ ਜਾ ਕੇ।
ਇਹ ਕਾਫੀ ਵਧੀਆ ਜਿਹੜੇ ਚੱਲਦੇ ਪਏ ਨੇ। ਪਹਿਲਾਂ ਇੱਥੇ ਪਟਾਕਾ ਵੱਜਦਾ, ਫਿਰ ਉੱਪਰ ਜਾ ਕੇ ਵੱਜਦਾ। ਉਹ ਦੇਖੋ, ਹਜੇ ਤੱਕ ਆਵਾਜ਼ ਨਹੀਂ। ਬਾਈ ਚੱਲਦੇ ਪਏ ਨੇ ਹਜੇ। ਹੁਣ ਲਾਸਟ ਆ ਲਾਸਟ ਗਿਆ ਜਿਹੜਾ ਪਟਾਕਾ ਛੱਡ ਗਿਆ, ਬਸ ਖਤਮ। ਪੱਚੀ ਪਟਾਕੇ ਜਿਹੜੇ ਹੁਣ ਕਿੰਨਾ ਟਾਈਮ ਲੱਗਾ ਤੁਸੀਂ ਆਪ ਹਿਸਾਬ ਲਿਓ। ਵੀਡੀਓ ਮੈਂ ਕੋਈ ਨਹੀਂ ਕੀਤੀ, ਕੁਛ ਨਹੀਂ ਕੀਤਾ, ਵੀਡੀਓ ਪੂਰੀ ਚੱਲੀ, ਸ਼ਾਇਦ ਪੱਚੀ ਤੀਹ ਸੈਕਿੰਡ ਲੱਗੇ ਪੱਚੀ ਸ਼ੋਟਾਂ ਨੂੰ, ਤੇ ਆ ਹੁਣ ਬਿਲਕੁਲ ਹੀ ਖਾਲੀ ਹੋ ਗਿਆ। ਦੋਸਤੋ, ਹੁਣ ਟਾਈਮ ਸਮਾਂ ਹੋ ਗਿਆ ਤਕਰੀਬਨ ਗਿਆਰਾਂ ਵੱਜਣ ਵਾਲੇ ਨੇ ਤੇ ਪਟਾਕੇ ਕਾਫੀ ਹੁਣ ਮੈਂ ਚਲਾ ਛੱਡਿਆ, ਤੁਹਾਨੂੰ ਦਿਖਾਉਣਾ ਕਿੰਨੇ ਕੁ ਚੱਲ ਗਏ। ਤੇ ਮੈਂ ਹੁਣ ਲੈਣ ਆਇਆ ਸੀ ਲਾਸਟ ਜਿਹੜਾ ਰਹਿ ਗਿਆ ਮੇਰਾ ਸ਼ੋਟ ਜਿਹੜਾ ਸੱਠ ਵਾਲਾ, ਤੇ ਇਹਨੂੰ ਚਲਾਉਂਦੇ ਹਾਂ, ਤੁਹਾਨੂੰ ਦਿਖਾਉਂਦਾ ਕਿੰਨਾ ਕੁ ਟਾਈਮ ਇਹ ਵੀ ਕੱਢਦਾ ਤੇ ਕਿੰਨੇ ਕੁ ਉੱਪਰ ਜਾਂਦਾ। ਤੇ ਪਹਿਲਾਂ ਤੁਹਾਨੂੰ ਦਿਖਾਉਂਦਾ ਕਿੰਨੇ ਕੁ ਪਟਾਕੇ ਰਹਿ ਗਏ ਹੁਣ ਇੱਥੇ ਬੈੱਡ 'ਤੇ। ਪਹਿਲਾਂ ਤੁਸੀਂ ਦੇਖੇ ਤੇ ਹੁਣ ਦੇਖੋ ਕਿੰਨੇ ਕੁ ਰਹਿ ਗਏ ਆ। ਬਾਕੀ ਦੇਖਾਂਗੇ ਕੱਲ੍ਹ ਚਲਾਵਾਂਗੇ, ਦੇਖਾਂਗੇ ਜੇ ਖਤਮ ਹੋ ਗਏ ਤੇ ਹੁਣੇ ਕਰ ਦਾਂਗੇ, ਤੇ ਕੱਲ੍ਹ ਚਲਾਵਾਂਗੇ। ਆਹ ਦੇਖੋ ਦੋਸਤੋ, ਆਹ ਹੁਣ ਤਕਰੀਬਨ ਅੱਧੇ ਤੋਂ ਜ਼ਿਆਦਾ ਹੀ ਕਹਿ ਸਕਦੇ, ਮੈਂ ਕਹਿ ਸਕਦਾ ਚਲਾ ਛੱਡੇ ਨੇ, ਡੱਬੇ ਸਾਰੇ ਖਾਲੀ ਨੇ। ਕਾਫੀ ਟਾਈਮ ਹੋ ਗਿਆ ਚਲਾਉਂਦਿਆਂ ਨੂੰ ਪਟਾਕੇ। ਹੁਣ ਮੈਂ ਲੈ ਕੇ ਚੱਲਾਂ ਸ਼ੋਟ ਸੱਠ ਵਾਲਾ ਤੇ ਚਲਾਉਂਦੇ ਹਾਂ ਇਹਨੂੰ, ਤੇ ਫਿਰ ਬਾਕੀ ਜਿਹੜੇ ਰਹਿ ਗਏ ਉਹ ਦੇਖਾਂ ਕੱਲ੍ਹ ਚਲਾਵਾਂਗੇ। ਸ਼ੋਟ ਸੱਠ ਵਾਲਾ ਤੇ ਜਾਂਦੇ ਹਾਂ ਥੱਲੇ, ਚਲਾਉਂਦੇ ਹਾਂ। ਤੇ ਦੋਸਤੋ, ਹੁਣ ਜਿਹੜਾ ਆ ਗਿਆ ਸ਼ੋਟ, ਇਹ ਹੈਗਾ ਸੱਠ ਵਾਲਾ। ਦੇਖਦੇ ਹਾਂ ਇਹ ਕਿੰਨਾ ਕੁ ਉੱਪਰ ਜਾਂਦਾ, ਕਿੰਨੇ ਨਿਕਲਦੇ, ਪੂਰੇ ਸ਼ੋਟ ਨਿਕਲਦੇ ਇਹਦੇ ਵਿੱਚੋਂ ਕਿ ਨਹੀਂ। ਆਹ ਦੇਖੋ, ਲਗਾਤਾਰ ਜਿਹੜੇ ਸੱਠ ਸ਼ੋਟ ਨਿਕਲੇ। ਤੁਸੀਂ ਟਾਈਮ ਨੋਟ ਕਰ ਲਿਓ, ਨਿਕਲਿਆ ਸੀ ਤੇ ਲਾਸਟ ਕਦੋਂ ਨਿਕਲਿਆ, ਕਿੰਨਾ ਟਾਈਮ ਲੱਗਦਾ ਇਹਦਾ ਸ਼ੋਟਾਂ ਨੂੰ।
ਅਜੇ ਤੱਕ ਅੱਧੇ ਅੱਧੇ ਸ਼ੋਟ ਵੀ ਨਹੀਂ ਗਏ ਅਜੇ। ਇਹ ਹੁਣ ਮੇਰੇ ਜਿਹੜੇ ਨੇ ਉਹ ਅੱਧੇ ਹੋਏ ਨੇ ਹੁਣ। ਦੇਖੋ, ਇਹ ਜਦੋਂ ਚੱਲਦੇ ਬਹੁਤ ਵਧੀਆ ਲੱਗਦਾ, ਸ਼ੋਟ ਚੱਲਦੇ ਨੇ ਵਧੀਆ, ਬਹੁਤ ਹੀ ਸੋਹਣੇ। ਆਹ ਦੇਖੋ, ਉੱਪਰ ਜਾ ਕੇ ਵੀ ਸੱਤ ਰੰਗ। ਇਹ ਤੁਸੀਂ ਟਾਈਮ ਨੋਟ ਕੀਤਾ ਹੋਣਾ ਕਿੰਨੇ ਟਾਈਮ 'ਚ ਖਤਮ ਹੋਇਆ। ਆਹ ਦੇਖੋ, ਇਹ ਖਾਲੀ ਹੋ ਗਿਆ ਹੁਣ। ਤੇ ਦੋਸਤੋ, ਅੱਜ ਦੇ ਜਿਹੜੇ ਪਟਾਕੇ ਇਹ ਕਰਨੇ ਆਪਾਂ ਇੱਥੇ ਖਤਮ। ਸਮਾਂ ਹੋਇਆ ਗਿਆਰਾਂ ਵਜੇ ਉੱਪਰ ਰਾਤ ਦੇ। ਹੁਣ ਲਾਈ ਪੈਰਾਸ਼ੂਟ ਨੂੰ ਅੱਗ ਤੇ ਕਰਨੇ ਆ ਇੱਥੇ ਸਮਾਪਤੀ। ਤੇ ਪੈਰਾਸ਼ੂਟ ਨੂੰ ਛੱਡ ਕੇ ਤੇ ਇਹਦਾ ਮਤਲਬ ਕਿ ਪਟਾਕੇ ਹੁਣ ਕੱਲ੍ਹ ਜਾਵਾਂਗੇ ਸਮਾਪਤੀ ਇੱਥੇ। ਤੇ ਜਿਨ੍ਹਾਂ ਨੂੰ ਇਹ ਬਲੌਗ ਵਧੀਆ ਲੱਗਾ ਤੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਆ ਅਗਲੀ ਵੀਡੀਓ ਵਿੱਚ। ਰੱਬ ਰਾਖਾ, ਧੰਨਵਾਦ।